ਹਾਂਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਇਹ ਲੰਗਰ ਕਿਸ ਵਿਸ਼ੇ ਤੇ ਲਾਇਆ ਸੀ?
ਅੱਜ ਸਾਡੇ ਬਾਜਾਂ ਵਾਲੇ ਪੀਰ ਪਿਆਰੇ 7 ਤੇ 8 ਪੋਹ ਦੀ ਰਾਤ ਨੂੰ ਜਿਹੜਾ ਮਾਲਕ ਮਾਛੀਵਾੜੇ ਦੇ 9 ਪੋਹ ਨੂੰ ਆਏ, ਕੱਲ੍ਹ ਸ੍ਰੀ ਚਰਨ ਕਮਲ ਸਾਹਿਬ ਤੋਂ ਸੰਗਤਾਂ ਵਿਦਾ ਕਰਕੇ ਕਿਰਪਾਨ ਭੇਟ, ਜਿੱਥੋਂ ਕਿਰਪਾਨ ਦੀ ਮਰਜ਼ਾਦਾ ਸ਼ੁਰੂ ਹੋਈ ਹੈ, ਜਿੱਥੇ ਕਿਰਪਾਨ ਭੇਟ ਹੋਈ ਸੀ, ਜਿੱਥੇ ਇੱਥੋਂ ਭਾਈ ਦਇਆ ਸਿੰਘ ਨੇ ਕਿਰਪਾਨ ਭੇਟ ਕਰਕੇ ਤੇ ਕਿਰਪਾਨ ਦੀ ਮਰਜ਼ਾਦਾ ਸ਼ੁਰੂ ਕਰੀ ਹੈ, ਉਸ ਪਾਵਨ ਪਵਿੱਤਰ ਸਥਾਨ ਤੋਂ ਅੱਜ ਇੱਕ ਵਿਸ਼ਾਲ ਨਗਰ ਕੀਰਤਨ ਸਵੇਰੇ ਅੰਮ੍ਰਿਤ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਹਿਨੁਮਾਈ, ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਅੱਜ ਅੰਮ੍ਰਿਤ ਵੇਲੇ ਸ਼ੁਰੂ ਹੋਇਆ, ਜਿਹੜਾ ਨਗਰ ਕੀਰਤਨ ਅੱਜ ਇਸ ਕਿਰਪਾਨ ਭੇਟ ਤੋਂ ਚੱਲ ਕੇ ਅਨੇਕਾਂ ਹੀ ਪੜਾਵਾਂ ਤੋਂ ਹੁੰਦਾ ਹੁੰਦਾ ਸ੍ਰੀ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਵਿਖੇ ਪਹੁੰਚੇਗਾ। ਸਾਰੀਆਂ ਸੰਗਤਾਂ ਨੇ ਅੱਜ ਰਲ ਮਿਲ ਕੇ ਸਾਡੀਆਂ ਬੈਂਕ ਕਲੋਨੀ, ਫਰੈਡੇ ਕਲੋਨੀ ਤੇ ਟਰਾਂਸਪੋਰਟਰ ਲੋਕ ਸਾਰੇ ਭਰਾਵਾਂ ਨੇ ਰਲ ਕੇ, ਵਿਰਕ ਟਰਾਂਸਪੋਰਟ ਔਰ ਉਹਦੇ ਨਾਲ ਦੇ ਸਾਰੇ ਸਹਿਯੋਗੀ ਟਰਾਂਸਪੋਰਟਰਾਂ ਨੇ ਤੇ ਦਾਸ ਬਾਬਾ ਸੁੱਧ ਸਿੰਘ ਜੀ ਲੰਗਰਾਂ ਵਾਲੇ ਸਾਰਿਆਂ ਨੇ ਰਲ ਕੇ ਗੁਰੂ ਕਾ ਲੰਗਰ ਕੱਲ੍ਹ ਵੀ ਲਾਇਆ ਬਹੁਤ ਵੱਡਾ, ਅੱਜ ਵੀ ਗੁਰੂ ਕਾ ਲੰਗਰ, ਇਹ ਲੰਗਰ ਅੱਜ ਤੋਂ 4 ਦਿਨ ਤੋਂ ਲਗਾਤਾਰ ਜਿਹੜੀਆਂ ਸੰਗਤਾਂ ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਚਰਨ ਕਮਲ ਸਾਹਿਬ ਨੂੰ ਆਉਣ ਜਾਣ ਵਾਲੀਆਂ, ਉਹਨਾਂ ਵਾਸਤੇ ਲੰਗਰ ਅੱਜ ਪੰਜਵੇਂ ਦਿਨ ਤੋਂ ਲੈ ਕੇ ਚੱਲ ਰਿਹਾ ਹੈ। ਇਹ ਗੁਰੂ ਪਿਆਰੀਆਂ ਸੰਗਤਾਂ, ਮੈਂ ਧੰਨਵਾਦ ਕਰਦਾ TRC ਤੇ ਸਾਡੇ ਕਢਾਣੀ ਸਾਹਿਬ ਜੀ ਦਾ, ਪ੍ਰੈਸ ਮੀਡੀਆ, ਸਾਡੇ ਮੀਡੀਆ ਦਾ, ਸੋਸ਼ਲ ਮੀਡੀਆ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਗੁਰੂ ਕੀਆਂ ਸੰਗਤਾਂ ਨੂੰ ਇਹ ਪ੍ਰਚਾਰ ਕਰ ਰਹੇ ਆ। ਮੈਂ ਇਹਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸੰਦੋਰਾ। ਛਾਡ ਰੇ ਮਨ ਬੋਰਾ, ਛਾਡ ਰੇ ਮਨ ਬੋਰਾ, ਛਾਡ ਰੇ ਮਨ।
ਸੂਬੇ ਦੀ ਕਚਹਿਰੀ ਸਿੱਖਿਆ ਪੱਲੇ ਬੰਨ੍ਹੀ ਐ। ਨਾ ਹੀ ਨਾ ਕਿਸੇ ਦੀ ਮੰਨੀ ਐ, ਨਾ ਹੀ ਨਾ ਕਿਸੇ ਦੀ ਮੰਨੀ ਐ। ਤੇਰੀ ਸਿੱਖਿਆ ਪੱਲੇ ਬੰਨ੍ਹੀ ਐ, ਤੇਰੀ ਸਿੱਖਿਆ ਪੱਲੇ ਬੰਨ੍ਹੀ ਐ।
ਅਸੀਂ ਨੀਹਾਂ ਵਿੱਚ ਆਪਣੀ ਨੀ ਅੰਮੀਏ ਮੌਤ ਲਿਖਾ ਕੇ ਆਏ ਆਂ। ਸੂਬੇ ਦੀ ਕਚਹਿਰੀ ਚੋਂ ਨੀ ਅੰਮੀਏ ਫਤਿਹ ਬੁਲਾ ਕੇ ਆਏ ਆਂ।
ਡਗਮਗ ਲਾਡਲੇ ਮਨ ਬਉਰਾ, ਲਾਡਲੇ ਮਨ ਬਉਰਾ। ਅਬ ਤੁ ਦਰੇ ਮਰੇ ਸਿਧ ਪਾਈਐ, ਅਬ ਤੁ ਦਰੇ ਮਰੇ ਸਿਧ ਪਾਈਐ, ਲੀਨੋ ਹਾਥ ਸੰਗੋਰਾ। ਲਾਡਲੇ ਮਨ ਬਉਰਾ, ਲਾਡਲੇ ਮਨ ਬਉਰਾ। ਲਾਡਲੇ ਮਨ ਬਉਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਜਿਹੜਾ ਅੱਜ ਇਹ ਨਗਰ ਕੀਰਤਨ ਆ, ਕਿਸ ਚੀਜ਼ ਦੇ ਸੰਬੰਧ 'ਚ ਸੀਗਾ ਨਗਰ ਕੀਰਤਨ?
ਇਹ ਵਿਸ਼ਾਲ ਨਗਰ ਕੀਰਤਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਸਾਹਿਬ ਤੋਂ ਜਦੋਂ ਮਾਛੀਵਾੜਾ ਸਾਹਿਬ ਪਹੁੰਚੇ, ਮਹਾਰਾਜ ਨੇ ਟਿੰਡ ਲੈ ਕੇ ਜਲ ਛਕਿਆ ਤੇ ਜੰਡ ਹੇਠਾਂ ਵਿਸ਼ਰਾਮ ਕੀਤਾ। ਦੋ ਰਾਤਾਂ ਤਿੰਨ ਦਿਨ ਮਹਾਰਾਜ ਦਸਵੇਂ ਪਾਤਸ਼ਾਹ ਮਾਛੀਵਾੜਾ ਸਾਹਿਬ ਵਿਖੇ ਰਹੇ। ਮਾਛੀਵਾੜਾ ਤੋਂ ਭਾਈ ਗਨੀ ਨਬੀ ਖਾਂ ਨੇ ਸਤਿਗੁਰੂ ਜੀ ਨੂੰ ਆਪਣੇ ਘਰੋਂ ਉੱਚ ਦਾ ਪੀਰ ਬਣਾ ਕੇ ਆਲਮਗੀਰ ਸਾਹਿਬ ਜਾਣ ਤੱਕ ਤਿਆਰੀ ਕੀਤੀ। ਭਾਈ ਗਨੀ ਖਾਂ ਨਬੀ ਖਾਂ ਨੇ ਮੋਢਾ ਲਾਇਆ, ਭਾਈ ਦਇਆ ਸਿੰਘ ਧਰਮ ਸਿੰਘ ਨੇ ਪਿੱਛੇ ਮੋਢਾ ਲਾਇਆ, ਮਾਨ ਸਿੰਘ ਜੀ ਨੇ ਚੌਰ ਕੀਤੀ। ਦਸ਼ਮੇਸ਼ ਪਿਤਾ ਉੱਚ ਦਾ ਪੀਰ ਬਣ ਕੇ ਗੁਰਦੁਆਰਾ ਕਿਰਪਾਨ ਭੇਟ ਤੋਂ ਆਲਮਗੀਰ ਸਾਹਿਬ ਤੱਕ 34 ਕਿਲੋਮੀਟਰ ਭਾਈ ਗਨੀ ਖਾਂ ਨਬੀ ਖਾਂ ਲੈ ਕੇ ਗਏ ਸਨ। ਉਸ ਸਾਲਾਨਾ ਯਾਦ ਨੂੰ ਤਾਜ਼ਾ ਕਰਦਿਆਂ ਹੋਏ ਵਿਸ਼ਾਲ ਨਗਰ ਕੀਰਤਨ ਮਾਛੀਵਾੜਾ ਕਿਰਪਾਨ ਭੇਟ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਲਈ ਪੰਜ ਪਿਆਰਿਆਂ ਦੀ ਅਗਵਾਈ ਹੇਠ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋਏ ਹਨ ਅਤੇ ਕਟਾਣਾ ਸਾਹਿਬ ਵਿਖੇ ਇਸ ਦੀ ਸਮਾਪਤੀ ਹੋਣੀ ਹੈ। ਸਮੂਹ ਸੰਗਤਾਂ ਮਾਛੀਵਾੜੇ ਦੀਆਂ ਇਸ ਪਾਵਨ ਸਥਾਨ ਤੇ ਜੋ ਨਗਰ ਕੀਰਤਨ ਦਾ ਸਵਾਗਤ ਕਰਦੇ ਹਨ ਤੇ ਜੋ ਲੰਗਰਾਂ ਦੀ ਸੇਵਾ ਇਹ ਮਾਛੀਵਾੜੇ ਦੀ ਸੰਗਤ ਵੱਲੋਂ ਕੀਤੀ ਜਾ ਰਹੀ ਹੈ।
ਇਹ ਬਾਬਾ ਜੀ, ਇਹ ਕਿਹੜੀ ਜਗ੍ਹਾ ਜਿੱਥੇ ਆਪਾਂ ਖੜ੍ਹੇ ਆ ਇਹ?
ਇਹ ਗੜ੍ਹੀ ਪਿੰਡ ਆ, ਗੜ੍ਹੀ ਤਰਖਾਣਾ ਪਿੰਡ ਆ, ਇਹ ਨਹਿਰ ਦੇ ਉੱਤੇ ਹੈ। ਅੱਗੇ ਇਹ ਨਹਿਰ ਦੇ ਉੱਤੇ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਹੈ। ਇਸ ਪਿੰਡ ਦੇ ਵਿੱਚ ਵੀ ਸੰਗਤਾਂ ਨੇ ਬਹੁਤ ਉਤਸ਼ਾਹ ਹੈ। ਇਹ ਨਗਰ ਕੀਰਤਨ ਪਿੰਡ ਦੇ ਵਿੱਚ ਵੀ ਘੁੰਮਣਾ ਹੈ ਅਤੇ ਇਸ ਪਿੰਡ ਦੇ ਵਿੱਚ ਵੱਖ-ਵੱਖ ਥਾਂ ਤੇ ਲੰਗਰ ਵੀ ਲਾਏ, ਚਾਹ ਦਾ ਲੰਗਰ ਵੀ ਹੈ, ਹੋਰ ਤਰ੍ਹਾਂ ਬਥੇਰੀ ਸਵਾਗਤ ਕੀਤਾ ਗਿਆ ਹੈ। ਇਹ ਮਾਛੀਵਾੜੇ ਸੰਗਤ ਇਸ ਨਗਰ ਕੀਰਤਨ ਦੇ ਸੇਵਾ ਦੇ ਲਈ ਹਾਜ਼ਰ ਰਹਿੰਦੀ ਹੈ। ਕਈ ਲੰਮਾ ਸਮਾਂ ਤੋਂ ਇਹ ਸੇਵਾ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਕਿਰਪਾਨ ਭੇਟ ਸ੍ਰੀ ਮਾਛੀਵਾੜਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਜਿਹੜਾ ਆਰੰਭ ਹੋ ਚੁੱਕਿਆ ਸੀਗਾ, ਉਹ ਤਕਰੀਬਨ ਵੀ ਗੜ੍ਹੀ ਦੇ ਪੁਲ ਤੋਂ ਰਵਾਨਾ ਹੋ ਰਿਹਾ, ਕਿਉਂਕਿ ਇਹ ਪਿੰਡਾਂ 'ਚ ਹੀ ਹੋ ਕੇ ਸ਼ਾਮ ਨੂੰ ਤਕਰੀਬਨ ਵੀ 5-6 ਵਜੇ ਗੁਰਦੁਆਰਾ ਕਟਾਣਾ ਸਾਹਿਬ ਵਿਖੇ ਪਹੁੰਚਣਾ।
ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ, ਨਾ ਸੇਵਕਾਂ ਦੀ ਸੇਵਾ, ਸੇਵਕਾਂ ਸੇਵਾ, ਸੇਵਕਾਂ ਦੀ ਸੇਵਾ ਕਰ ਮਨਜੂਰੇ, ਸੇਵਕਾਂ ਦੀ ਸੇਵਾ ਹੋਵੇ ਮਨਜੂਰੇ ਨਾ ਸੇਵਕਾਂ ਦੀ ਸੇਵਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਮਹਾਨ ਨਗਰ ਕੀਰਤਨ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਤੋਂ ਜਿਹੜਾ ਆਰੰਭ ਹੋ ਕੇ ਇਹ ਅੱਜ ਗੜ੍ਹੀ ਦੇ ਪੁਲ ਤੋਂ ਰਵਾਨਾ ਹੋ ਰਿਹਾ, ਜਿਹੜਾ ਕਿ ਤਕਰੀਬਨ 5-6 ਵਜੇ ਤੱਕ ਗੁਰਦੁਆਰਾ ਕਟਾਣਾ ਸਾਹਿਬ ਵਿਖੇ ਪਹੁੰਚੇਗਾ। ਰਾਤ ਦਾ ਵਿਸ਼ਰਾਮ ਉੱਥੇ ਹੋਊਗਾ।